ਕੀਤਾ ਆ, ਆਤਿਸ਼ਬਾਜ਼ੀ ਵੀ ਚੱਲੀ ਆ, ਲੱਡੂ ਵੀ ਵੰਡੇ ਆ, ਵੱਡੀ ਗਿਣਤੀ 'ਚ ਭਾਜਪਾ ਵਰਕਰ ਇਕੱਠੇ ਹੋਏ ਆ।
ਸਭ ਤੋਂ ਪਹਿਲਾਂ ਮੈਂ ਸਾਰੀ ਸਮੁੱਚੀ ਜਿਹੜੀ ਸਾਡੀ ਬਟਾਲਾ ਦੀ ਟੀਮ ਆ, ਸਾਡੇ ਪ੍ਰਧਾਨ ਜੀ ਵੀ ਆਏ ਨੇ ਉਚੇਚੇ ਤੌਰ ਤੇ, ਇਹਨਾਂ ਵੱਲੋਂ ਤੇ ਆਪਣੀ ਟੀਮ ਸਾਰੀ ਜਿਹੜੀ ਫਤਿਹਗੜ੍ਹ ਚੂੜੀਆਂ ਡੇਰਾ ਬਾਬਾ ਨਾਨਕ ਦੀ ਟੀਮ ਆ, ਇਹਦੇ ਵੱਲੋਂ ਆਪਣੀ ਹਾਈ ਕਮਾਂਡ ਬੀਜੇਪੀ ਸ਼੍ਰੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਜੀ, ਅਮਿਤ ਸ਼ਾਹ ਜੀ ਗ੍ਰਹਿ ਮੰਤਰੀ ਸਾਹਿਬ ਤੇ ਜੇਪੀ ਨੱਡਾ ਜੀ ਤੇ ਦਿੱਲੀ ਦੀ ਜਿਹੜੀ ਸਮੁੱਚੀ ਸਾਡੀ ਟੀਮ ਆ, ਉਹਨੂੰ ਦਿਲ ਦੀਆਂ ਗਹਿਰਾਈਆਂ ਚੋਂ ਵਧਾਈ ਦਿੰਦਾ ਵਾਂ ਤੇ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ ਕਿ ਜਿਹਨੇ ਸਾਡੀ ਪਾਰਟੀ ਨੂੰ ਚੜ੍ਹਦੀ ਕਲਾ ਬੁਲੰਦੀ ਵੱਲ ਜਿਹੜੇ ਉਹ ਲੈ ਕੇ ਗਏ ਤੇ ਖਾਸ ਕਰਕੇ ਦਿੱਲੀ ਦੀ ਜਨਤਾ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ, ਜਿਨ੍ਹਾਂ ਨੇ 27 ਸਾਲ ਬਾਅਦ ਇੱਕ ਇਤਿਹਾਸਕ ਫੈਸਲਾ ਕਰਕੇ ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ ਬਣਾਈ ਆ, ਦਿੱਲੀ ਫਤਿਹ ਕੀਤੀ ਆ ਤੇ ਹੁਣ ਉਸ ਫਤਿਹ ਨੂੰ ਅੱਜ ਜਸ਼ਨ ਮਨਾਉਂਦਿਆਂ ਮੇਰੇ ਗ੍ਰਹਿ ਦਾਦੂ ਜੋਧ ਵਿਖੇ ਸਾਰੇ ਸਮੁੱਚੇ ਸਾਡੇ ਜਿਹੜੇ ਵਰਕਰ ਨੇ, ਆਗੂ ਨੇ, ਉਹ ਆਏ ਨੇ ਤੇ ਅੱਜ ਅਸੀਂ ਸਾਰਿਆਂ ਨੇ ਇਕੱਠਿਆਂ ਹੋ ਕੇ ਜਸ਼ਨ ਮਨਾਇਆ ਵਾ ਤੇ ਉਸ ਜਸ਼ਨ ਨੂੰ, ਜਿਹੜੀ ਦਿੱਲੀ ਫਤਿਹ ਆ, ਉਹਨੂੰ 27 ਦੇ ਵਿੱਚ ਪੰਜਾਬ ਦੀ ਸਰਕਾਰ ਬਣਾਉਣ ਦੇ ਲਈ ਜਿਹੜਾ ਵਾ ਸੰਕਲਪ ਕਰਕੇ ਇੱਥੋਂ ਅੱਜ ਅਸੀਂ ਤੁਰਨ ਲੱਗੇ ਆ ਤੇ ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਵਾ ਬੀਜੇਪੀ ਦਾ ਬਹੁਤ ਵਧੀਆ ਆਉਣ ਵਾਲਾ। ਪੰਜਾਬ ਦੇ ਵਿੱਚ ਜੋ ਇਸ ਵੇਲੇ ਹਾਲਾਤ ਨੇ, ਬਹੁਤ ਮਾੜੇ ਨੇ। ਚਾਰ ਚੁਫੇਰੇ ਤੁਸੀਂ ਵੇਖੋ, ਜਿਵੇਂ ਫਿਰੌਤੀਆਂ, ਗੈਂਗਸਟਰਵਾਦ ਤੇ ਪੰਜਾਬ ਦੇ ਵਿੱਚ ਕਿਸੇ ਦਾ ਵੀ ਜਿਹੜਾ ਬੰਦਾ ਵਾ ਉਹਦਾ ਜੀਣਾ ਸੁਖਾਲਾ ਨਹੀਂ ਹੋਇਆ। ਰੋਜ਼ ਕਿਤੇ ਨਾ ਕਿਤੇ ਅਸੀਂ ਕਤਲ ਦੀ ਵਾਰਦਾਤ ਨੂੰ ਸੁਣਦੇ ਆਂ, ਵੇਖਦੇ ਆਂ, ਲੁੱਟਾਂ ਖੋਹਾਂ। ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਐਡੀ ਮਾੜੀ ਹੋ ਗਈ ਆ। ਅੱਗੇ ਲੋਕ ਗੱਲ ਕਰਦੇ ਹੁੰਦੇ ਸੀ ਕਿ ਯੂਪੀ ਦਾ ਜੰਗਲ ਰਾਜ ਆ, ਪਰ ਇਸ ਵੇਲੇ ਯੂਪੀ ਨੰਬਰ 1 ਦਾ ਸੂਬਾ ਵਾ। ਸਾਡੇ ਪੰਜਾਬ ਦੇ ਵਿੱਚੋਂ ਜਿਹੜੇ ਵਪਾਰੀ ਨੇ, ਉਹ ਆਪਣਾ ਵਪਾਰ ਲੈ ਕੇ ਯੂਪੀ ਵੱਲ ਨੂੰ ਕੂਚ ਕਰ ਰਹੇ ਨੇ ਪੰਜਾਬ ਦੇ ਮਾੜੇ ਹਾਲਾਤਾਂ ਨੂੰ ਵੇਖਦੇ। ਸਾਡੀ ਇਹੋ ਹੀ ਆਉਣ ਵਾਲੀ ਸੜੀ ਆ 2027 ਦਾ ਜਿਹੜਾ ਵਾ ਇੱਕ ਪੰਜਾਬ ਦਾ ਵਿਕਾਸ ਤੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ, ਗੁੰਡਾ ਰਾਜ ਦਾ ਖਾਤਮਾ, ਭ੍ਰਿਸ਼ਟਾਚਾਰ ਦਾ ਖਾਤਮਾ ਦਾ, ਉਹਦਾ ਲੈ ਕੇ ਅਸੀਂ ਜਿਹੜੀ ਆ ਆਉਣ ਵਾਲੀ 27 ਦੀ ਜਿਹੜੀ ਸਰਕਾਰ ਬਣਾਉਣ ਦਾ ਜਿਹੜਾ ਵਾ ਉਹ ਟੀਚਾ ਲੈ ਕੇ ਚੱਲੇ ਆ ਤੇ ਗੁਰੂ ਮਹਾਰਾਜ ਸਾਨੂੰ ਕਾਮਯਾਬੀ ਬਖਸ਼ਣਗੇ ਤੇ 27 ਦੇ ਵਿੱਚ ਬੀਜੇਪੀ ਦੀ ਪੰਜਾਬ ਦੇ ਵਿੱਚ ਸਰਕਾਰ ਹੋਊਗੀ। ਮੈਂ ਇੱਕ ਵਾਰੀ ਫੇਰ ਸਾਰੇ ਵਰਕਰ ਸਾਥੀਆਂ ਦਾ, ਜਿਨ੍ਹਾਂ ਨੇ ਉਚੇਚੇ ਤੌਰ ਤੇ ਅੱਜ ਬੀਜੇਪੀ ਦੇ ਜਿਹੜੀ ਆ ਜਸ਼ਨ ਮਨਾਉਣ, ਵਧਾਈ ਦਾ ਜਿਹੜਾ ਜਸ਼ਨ ਮਨਾਉਣ, ਜਿੱਤ ਦਾ ਜਸ਼ਨ ਮਨਾਉਣ ਨੂੰ ਇਕੱਠੇ ਹੋਏ ਆ, ਉਹਨਾਂ ਦਾ ਧੰਨਵਾਦ ਕਰਦਾ ਵਾਂ। ਆਪਣੀਆਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਰਵਿੰਦ ਕੇਜਰੀਵਾਲ ਦਾ ਹੰਕਾਰ ਬੋਲਦਾ ਸੀ ਉੱਥੇ। ਉਹ ਕਹਿੰਦੇ ਸੀ ਕਿ ਮੋਦੀ ਜੀ ਨੂੰ ਦੋ ਵਾਰੀ ਜਨਮ ਲੈਣਾ ਪੈਣਾ ਮੈਨੂੰ ਹਰਾਉਣ ਦੇ ਲਈ, ਪਰ ਪਰਮਾਤਮਾ ਦਾ ਇੱਕ ਬੜਾ ਵੱਡਾ ਬੋਲ ਆ, ਹੰਕਾਰਿਆ ਸੋ ਮਾਰਿਆ।
ਕਨਵੀਨਰ ਹਾਰ ਗਿਆ, ਜਿਹੜੇ ਆਪਣੇ ਆਪ ਨੂੰ ਦੱਸਦੇ ਸੀ ਕਿ ਸਾਡਾ ਜਿਹੜਾ ਵਾ ਜੀ ਐਜੂਕੇਸ਼ਨ ਦਾ ਰੋਲ ਮਾਡਲ, ਉਹ ਉੱਡ ਗਿਆ। ਹਸਪਤਾਲ ਜਿਹੜੇ ਦੱਸਦੇ ਸੀ ਜੀ ਸਾਡੇ ਬਣਾਏ, ਉਹ ਉੱਡ ਗਏ। ਕਹਿਣ ਦਾ ਮੇਰੀ ਭਾਵ ਕਿ ਸਾਰੇ ਜਦੋਂ ਬੋਹੜ ਹੀ ਡਿੱਗ ਪਿਆ ਤੇ ਸਾਰਾ ਕੁਝ ਹੀ ਖਤਮ ਹੋ ਗਿਆ। ਤੇ ਜਿਹੜੇ ਜਿੰਨੇ ਮਾਡਲ, ਰੋਲ ਮਾਡਲ ਦੱਸਦੇ, ਉਹ ਸਾਰੇ ਵੇਖ ਲਓ ਖਿੱਲਰ ਗਏ ਨੇ। ਲੋਕਾਂ ਨੇ ਜਿਹੜੀਆਂ ਇਹ ਮੁਫਤ ਦੀਆਂ ਸਹੂਲਤਾਂ ਦੀਆਂ ਗੱਲਾਂ ਕਰਦੇ ਸੀ ਨਾ, ਲੋਕਾਂ ਨੇ ਉਹਨਾਂ ਨੂੰ ਨਕਾਰਦਿਆਂ ਬੀਜੇਪੀ ਦੀ ਸਰਕਾਰ ਬਣਾਈ ਆ, ਕਿਉਂਕਿ ਦਿੱਲੀ ਦੇ ਜੋ ਹਾਲਾਤ ਸੀ, ਦਿੱਲੀ ਦੇ ਵਿੱਚ ਜੋ ਕਹਿ ਸਕਦੇ ਵੀ ਜਿੰਨਾ ਗੰਦ ਪੈ ਚੁੱਕਾ ਸੀ, ਉਸ ਚੀਜ਼ ਦੇ ਖਾਤਮੇ ਦੇ ਲਈ ਲੋਕਾਂ ਨੇ ਬੀਜੇਪੀ ਤੇ ਵਿਸ਼ਵਾਸ ਕਰਕੇ, ਮੋਦੀ ਜੀ ਤੇ ਵਿਸ਼ਵਾਸ ਕਰਕੇ ਦਿੱਲੀ ਦੇ ਵਿੱਚ ਸਰਕਾਰ ਬਣਾਈ ਆ। ਤੇ ਲੋਕ ਜਦੋਂ ਹਾਲੀ ਨਤੀਜੇ ਆਉਣੇ ਸ਼ੁਰੂ ਹੋਏ ਸੀ ਨੇ, ਤੇ ਪੰਜਾਬ ਦੇ ਲੋਕਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਤੇ ਹੀ ਕਿ ਹੁਣ ਵਾਰੀ ਪੰਜਾਬ ਦੀ ਹੈ, ਕਿਉਂਕਿ ਲੋਕਾਂ ਨੂੰ ਵਿਸ਼ਵਾਸ ਆ ਕਿ ਮੋਦੀ ਜੀ ਜੋ ਪੰਜਾਬ ਦਾ ਵਿਕਾਸ ਕਰ ਸਕਦੇ ਨੇ, ਜੋ ਦੇਸ਼ ਦਾ ਵਿਕਾਸ ਕਰ ਸਕਦੇ, ਹੋਰ ਕੋਈ ਨਹੀਂ ਕਰ ਸਕਦਾ। ਆਉਣ ਵਾਲੀ ਸਰਕਾਰ 27 ਦੇ ਵਿੱਚ ਬੀਜੇਪੀ ਦੀ ਹੋਏਗੀ।
ਜਿਹੜੀ ਦਿੱਲੀ ਦੇ ਵਿੱਚ ਇਤਿਹਾਸਕ ਜਿੱਤ ਹੋਈ ਆ, ਉਸ ਦੇ ਸੰਬੰਧ ਵਿੱਚ ਅੱਜ ਸਰਦਾਰ ਰਵੀਕਰਨ ਸਿੰਘ ਕਾਹਲੋਂ ਦੇ ਗ੍ਰਹਿ ਵਿਖੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਬਹੁਤ ਵੱਡਾ ਇਕੱਠ, ਜਿਨ੍ਹਾਂ ਨੇ ਸਾਰਿਆਂ ਨੇ ਇਹ ਮੁਬਾਰਕਬਾਦ ਕਬੂਲੀ ਔਰ ਹਾਈ ਕਮਾਨ ਨੂੰ ਮੁਬਾਰਕਬਾਦ ਦਿੱਤੀ ਆ। ਲੋਕ ਪੱਬਾਂ ਭਾਰ, ਪਰ ਆਉਣ ਵਾਲਾ ਸਮਾਂ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਵਾ, ਜਿਹੜਾ ਬੜਾ ਵੱਡਾ ਬੋਹੜ ਆਪਣੇ ਆਪ ਨੂੰ ਸਮਝਦਾ ਸੀ, ਹੰਕਾਰਿਆ ਸੀ ਕਿ ਦੂਜੇ ਜਨਮ ਦੇ ਵਿੱਚ ਵੀ ਬੀਜੇਪੀ ਜਾਂ ਮੋਦੀ ਜੀ ਇੱਥੇ ਨਹੀਂ ਆ ਸਕਦੇ, ਉਹ ਲੋਕਾਂ ਨੇ ਫਤਵਾ ਦੇ ਕੇ ਸਾਬਤ ਕਰ ਦਿੱਤਾ। ਸੋ ਪੰਜਾਬ ਦੇ ਵਿੱਚ ਵੀ ਇਹਨਾਂ ਦਾ ਮਲੀਆਮੇਟ ਹੋਣ ਵਾਲਾ ਵਾ, ਹੋ ਹੀ ਗਿਆ ਵਾ। ਤੇ ਸਾਰੇ ਲੋਕਾਂ ਨੂੰ ਮੈਂ ਮੁਬਾਰਕਬਾਦ ਦਿੰਦਾ ਵਾਂ ਔਰ ਸਰਦਾਰ ਰਵੀਕਰਨ ਸਿੰਘ ਕਾਹਲੋਂ ਜੀ ਨੇ ਜੋ ਇਹ ਇਕੱਠ ਕੀਤਾ।